ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਘਿਓ ਬਣਾਉਣ ਦੀ ਤਿਆਰੀ ਕਰੀ ਜਾਂਦੇ ਆ। ਮੱਖਣ ਬਣ ਚੁੱਕਿਆ, ਦੇਖੋ। ਮੱਖਣ ਦੇ ਏਡੇ ਏਡੇ ਪੇੜੇ ਤਾਂ ਆਮ ਹੀ ਆਪਾਂ ਮਧਾਣੀਆਂ ਨਾਲ ਕੱਢ ਲੈਂਦੇ ਆ ਨਾ, ਤੇ ਆਹ ਦੇਖੋ।
ਲੈ ਤੇਰੀ ਫੋਟੋ ਬਣਾ।
ਹਾਂ, ਦੇਖੋ ਕਿੱਡਾ
ਇਹ ਲੱਗਦੀ ਨਾ ਜਮਾਂ ਬਈ ਮਨਜੀਤ ਵਰਗੀ।
ਐ ਮਜ਼ਾਕ ਕਰਦੇ। ਦੱਸੋ ਹੈਂ, ਕਿੰਨਾ ਹੋਊਗਾ ਇਹ? ਘੱਟੋ ਘੱਟ ਹੋਊਗਾ ਮੈਨੂੰ ਲੱਗਦਾ 2 ਕਿੱਲੋ ਦਾ ਨਾ।
ਤੇ ਐਡਾ ਮੂੰਹ ਹੈ ਇਹਦਾ ਮੱਖਣ ਦੇ ਪੇੜੇ ਵਰਗਾ ਹੈਗਾ। ਮੈਂ ਤਾਰੀਫ ਕੀਤੀ ਆ।
ਤਾਰੀਫ ਨਹੀਂ ਕਰਦੇ ਤੁਸੀਂ, ਮੇਰੀ ਬੇਇੱਜ਼ਤੀ ਕੀਤੀ ਆ।
ਨਹੀਂ ਨਹੀਂ, ਤਾਰੀਫ ਹੋ ਗਈ। ਲਓ ਵੀ ਆਪਣਾ ਰਾਤ ਬਣਾਉਣਾ ਤੇ ਟਾਈਮ ਨਹੀਂ ਲੱਗਿਆ।
ਹਾਂਜੀ,
ਤੇ ਹੁਣ ਤਿਆਰੀ ਹੋ ਗਈ ਆ, ਬਸ ਇਹਨੂੰ ਪੌਣ ਛਾਣ ਹੋਈ ਜਾਂਦੀ ਆ।
ਰਾਤ ਆਪਾਂ ਲਾਈਵ ਹੋ ਗਏ ਸੀਗੇ YouTube ਤੇ, ਤੇ ਉਸ ਤੋਂ ਬਾਅਦ ਫਿਰ ਆਪਾਂ ਆ ਕੇ ਰੋਟੀ ਖਾਧੀ, ਫਿਰ
ਰੋਟੀ ਖਾ ਕੇ ਨੇਸਤੀ ਚੜ ਗਈ।
ਨੇਸਤੀ ਚੜ ਗਈ ਤੇ ਫਿਰ ਆਪਾਂ ਸੌਂ ਗਏ। ਤੇ
ਹੋਰ ਉਹ ਬਾਈ ਨੂੰ ਘਿਓ ਜਿਹੜਾ ਭੇਜਣਾ ਸੀ ਫਿਰ ਉਹ ਪਿਆ ਸੀ ਕਿਰਾ, ਉਹ ਭੇਜਤਾ। ਉਹਨਾਂ ਨਾਲ ਗੱਲ ਕੀਤੀ ਰਾਤ 2 ਕਿੱਲੋ ਹੀ ਸੁਬਾਹ ਦੇ ਜਾਂਦਾ ਤੇ ਫਿਰ ਮੈਂ ਚਲ ਆਪਾਂ ਆਪਦੇ ਵਾਸਤੇ ਸੋਚ ਲਾਂਗੇ।
ਹਾਂਜੀ, ਸੁਬਾਹ ਵੀ ਆਪਾਂ ਨੂੰ ਹੋ ਗਏ ਕੰਮਕਾਰ, ਇੱਕ ਤਾਂ ਪਸ਼ੂਆਂ ਦਾ ਹੋ ਜਾਂਦਾ ਸਵੇਰੇ ਸਵੇਰੇ, ਫਿਰ ਦੁਕਾਨ ਦਾ ਹੋ ਜਾਂਦਾ। ਉਸ ਤੋਂ ਬਾਅਦ ਆਪਾਂ ਨੂੰ ਜਾਣਾ ਪਿਆ ਅੱਜ PTMC school ਦੇ ਵਿੱਚ, ਅੱਜ ਛੁੱਟੀਆਂ ਹੋ ਗਈਆਂ ਬੱਚਿਆਂ ਨੂੰ। ਤੇ ਉਧਰੋਂ ਆ ਕੇ ਫਿਰ ਆਪਾਂ ਹੁਣ ਘਿਓ ਤੇ ਲਾਉਣੇ ਆ ਜ਼ੋਰ, ਹੁਣ ਇਹਨੂੰ ਬਣਾਵਾਂਗੇ। ਖੁਰਚ ਨਾ ਮੈਨੂੰ ਮਾਰਨ ਬਹਾ ਦੇਣਗੇ ਧੁੱਪ ਦੇ ਵਿੱਚ।
ਪਹਿਲਾਂ ਹੀ ਅੱਗਾ ਵੜ ਗਈ, ਪਹਿਲਾਂ ਹੀ ਅੱਗਾ ਵੜੀ ਬੈਠੀ ਆ ਕਿ ਵੀ ਮੈਨੂੰ ਨਾ ਇਹ ਕਹਿ ਦੇ।
ਲੈ ਨਹੀਂ, ਆਏ ਤਾਂ ਹੁਣ ਬਹਿ ਜੂਗੀ, ਚੱਲ ਕੋਈ ਨਹੀਂ ਥੋੜਾ ਟਾਈਮ।
ਹੂੰ।
ਮੈਂ ਕੱਪੜੇ ਧੋਣੇ ਸੀ ਅੱਜ, ਕੱਪੜੇ ਧੋਣੇ ਛੱਡਤੇ ਆ ਕਿਉਂਕਿ ਅੱਜ ਆਪਾਂ ਬਣਾਉਣਾ ਘਿਓ। ਤੇ ਇੱਧਰ ਆਪਣੀ ਸਬਜ਼ੀ ਹੋਈ ਪਈ ਤਿਆਰ। ਇਹ ਆ ਗਈ ਛਾਂ ਦੇ ਵਿੱਚ, ਧੁੱਪ ਘੱਟ ਲੱਗਦੀ ਆ ਤੇ ਥੋੜੀ ਜੀ ਘੱਟ ਹੋਈ ਆ। ਇੱਕ ਇੱਕ ਕਟਾਈ ਮੈਂ ਸਾਰੀ ਸਬਜ਼ੀ ਦੀ ਕਰ ਲਈ ਆ। ਤੇ ਇੱਧਰ
ਤੈਨੂੰ ਲੱਸੀ ਪੀਣੀ ਪਸੰਦ ਆ?
ਕਿਵੇਂ?
ਲੱਸੀ ਪੀਣੀ ਪਸੰਦ ਆ?
ਨਹੀਂ, ਇਹ ਲੱਸੀ ਨਹੀਂ ਮੈਂ ਪੀਣੀ, ਇਹਦੇ ਵਿੱਚ ਹਜੇ ਹੈਗਾ ਮੱਖਣ ਨਾ।
ਹੂੰ, ਛਾਣਨਾ ਪਊ।
ਕਈ ਇਸੇ ਲੱਸੀ ਦਾ ਨਾ ਬਣਾ ਲੈਂਦੇ ਆ, ਖੋਆ ਕੱਢ ਲੈਂਦੇ ਆ ਨਾ।
ਹੂੰ ਹੂੰ ਇਹ ਤਾਂ ਖੱਟੀ ਹੋ ਜਾਂਦੀ ਹੈ, ਇਹਦੇ ਹੋਰ ਨਹੀਂ ਸਵਾਦ।
ਆਪਾਂ ਨਹੀਂ ਕੱਢਦੇ ਗੇ, ਆਪਾਂ ਤਾਂ ਹੈਗਾ ਆਪਣੇ ਕੁੱਤਾ ਰੱਖਿਆ ਵਿਆ, ਉਹਨੂੰ ਪਾ ਦਿੰਦੇ ਆ। ਤੇ ਇੱਧਰ ਆਪਣੇ ਮੂਲੀਆਂ ਬਣੀਆਂ ਪਈਆਂ, ਦੇਖੋ। ਦਿਖਾਦੀਆਂ ਕਿ ਨਹੀਂ ਦਿਖਦੀਆਂ? ਦਿਖੀ ਜਾਂਦੀਆਂ। ਮੈਂ ਕਿਵੇਂ ਪੱਟਾਂ ਇਹਨਾਂ ਨੂੰ?
ਟਰੈਕਟਰ ਲੈ ਪਾ ਲਾ ਟੋਚਨ। ਆ ਗਈ, ਟੁੱਟੂਗੀ।
ਨਹੀਂ, ਆਹ ਦੇਖੋ, ਨਹੀਂ ਟੁੱਟੀ। ਘਰ ਦੇ ਵਿੱਚ ਮੂਲੀਆਂ ਵੀ ਉਗਾ ਲਈਆਂ ਆਪਾਂ। ਇੱਧਰ ਰੱਖੋ ਇਹਨੂੰ। ਮੈਂ ਇਹਨਾਂ ਨੂੰ ਰੱਖੀ ਬੈਠੀ ਸੀ, ਮੈਂ ਕਹਿਣਾ ਜਿੱਦਾਂ ਹਰਸ਼ ਨੂੰ ਛੁੱਟੀਆਂ ਹੋ ਗਈਆਂ ਤੇ ਉਦੋਂ ਆਪਾਂ ਮੂਲੀਆਂ ਪੱਟਣੀਆਂ ਸਟਾਰਟ ਕਰ ਦਾਂਗੇ, ਕਿਉਂਕਿ ਵੀ ਬੱਚਿਆਂ ਨੂੰ ਖਾਣ ਦਾ ਟਾਈਮ ਨਹੀਂ ਮਿਲਦਾ।
ਲੈ ਵੀਰੇ।
ਸੁਬਾਹ ਜਲਦੀ ਜਲਦੀ ਇੱਕ ਕਈ ਵਾਰੀ ਤਾਂ ਇੱਕ ਰੋਟੀ ਖਾਂਦੇ ਆ, ਨਹੀਂ ਤਾਂ ਨਹੀਂ ਖਾਂਦੇ ਹਨਾ। ਉਵੇਂ ਜਲਦੀ ਜਲਦੀ ਚ ਚਲੇ ਜਾਂਦੇ ਤੇ ਸ਼ਾਮ ਨੂੰ ਵੀ ਆ ਕੇ ਫਿਰ ਸ਼ਾਮ ਨੂੰ ਮੂਲੀ ਖਾਣੀ ਵੀ ਵੈਸੇ ਚੰਗੀ ਨਹੀਂ ਹੁੰਦੀ ਕਿ ਸ਼ਾਮ ਨੂੰ ਆਪਾਂ ਰੋਟੀ ਲੇਟ ਖਾਂਦੇ ਆ। ਆ ਕੇ ਬੱਚਿਆਂ ਨੂੰ ਦੁੱਧ ਪਿਆ ਦੇਈਦਾ, 6 ਵਜੇ ਆਉਂਦੇ ਆ।
ਉਹ ਤੋਂ ਬਾਅਦ ਫਿਰ ਰੋਟੀ ਦਾ ਟਾਈਮ ਹੋ ਜਾਂਦਾ ਆਪਣਾ, ਰੋਟੀ ਖਾਂਦੇ ਆ ਲੇਟ, 9-10 ਵੱਜ ਜਾਂਦੇ ਆ। ਸ਼ਾਮ ਨੂੰ ਰੋਟੀ ਮੂਲੀ ਖਾ ਕੇ ਰੋਟੀ ਨਾਲ ਤੇ ਡਰ ਵੀ ਹੁੰਦਾ ਕਿਤੇ ਰਾਤ ਨੂੰ ਢਿੱਡ ਨਾ ਦੁਖਣ ਲੱਗ ਜੇ ਨਾ, ਇਸ ਕਰਕੇ।
ਅੱਜ ਤਾਂ ਉਹੀ ਨਹੀਂ ਮੂਲੀਆਂ ਖਾਂਦਾ, ਕਹਿ ਦੂੰਗਾ ਮੈਂ ਤਾਂ ਨਹੀਂ ਸਕੂਲ ਚ ਖਾਂਦਾ।
ਸਕੂਲ 'ਚ ਨਹੀਂ ਖਾਂਦਾ ਨਾ ਇਹ ਮੂਲੀ ਵਾਲੇ ਪਰੌਠੇ ਖਾਵੇ, ਕਿਉਂ
ਡਰ ਰਹਿੰਦਾ।
ਮੂਲੀ ਨਹੀਂ ਖਾ ਕੇ ਜਾਣੀ ਗੀ। ਤੇ ਫਿਰ ਹੁਣ ਘਰੇ ਹੋਇਆ ਕਰੂਗਾ, ਹੁਣ ਚਲੋ ਇੰਨੇ ਬਹਾਨੇ ਨਾਲ ਆਪਾਂ ਵੀ ਖਾ ਲਾਂਗੇ ਤੇ ਨਾਲੇ ਬੱਚਿਆਂ ਨੂੰ ਖਵਾ ਦਿਆ ਕਰਾਂਗੇ ਸਲਾਦ ਦੇ ਵਿੱਚ ਮੂਲੀਆਂ ਨਾ। ਆਵਾਂ ਡੁੱਲ ਜਾਣਾ ਇਹ। ਕੜਾਈ ਬਹੁਤ ਭਾਰੀ ਆ ਨਾ,
ਭਾਰੀ ਬੜੀ ਭਾਰੀ ਦਾ ਕੀ
ਭਾਰੀ ਦਾ ਹੀ ਫਾਇਦਾ ਹੁੰਦਾ, ਨਹੀਂ ਤਾਂ ਅੱਗ ਖਾ ਜਾਂਦੀ ਹੈ ਤੇ ਫਿਰ ਥੱਲੇ ਲੱਗਣ ਲੱਗ ਜਾਂਦੀ ਕੋਈ ਚੀਜ਼ ਆਪਾਂ ਬਣਾਉਣੀ।
ਉਹਨਾਂ ਨਹੀਂ ਤਾਂ ਖਾ ਜਾਣੀ, ਆਪਣਾ ਤਾਂ ਘਿਓ ਨਿੱਤ ਦਾ ਕੰਮ ਹੀ ਹੋਇਆ ਪਿਆ।
ਨਿੱਤ ਦਾ ਕੰਮ ਹੀ ਆ ਫਿਰ ਘਿਓ ਦਾ, ਹੁਣ ਬਣਾਉਣਾ ਹੀ ਆਹੀ ਟਾਈਮ ਘਿਓ ਦਾ ਹੈਗਾ, 2 ਮਹੀਨੇ ਹੁਣ ਘਿਓ ਖਾਧਾ ਜਾਊਗਾ। ਆਪਾਂ ਵੀ ਕੱਲ੍ਹ ਨੂੰ ਬਣਾਉਣੇ ਆ ਪੰਜੀਰੀ, ਇੱਕ ਵਾਰੀ ਬਣਾ ਕੇ ਆਪਾਂ ਖਾ ਲਈ ਆ।
ਕੱਲ੍ਹ ਨੂੰ ਖੋਆ ਬਣਾਵਾਂਗੇ।
ਖੋਆ ਵੀ ਬਣਾ ਲਾਂਗੇ ਤੇ ਪੰਜੀਰੀ ਵੀ ਬਣਾ ਲਾਂਗੇ, ਕਿਉਂਕਿ ਛੁੱਟੀਆਂ ਹੋ ਗਈਆਂ ਹੁਣ, ਐਂ ਆ ਵੀ ਚੱਲ ਬੱਚੇ ਘਰੇ ਆ, ਥੋੜ੍ਹਾ ਬਹੁਤਾ ਕੁਛ ਨਾ ਕੁਛ ਖਾ ਲੈਂਦੇ ਆ ਨਾ। ਤੇ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਆਪਾਂ ਖੋਆ ਬਣਾਵਾਂਗੇ ਲਾਈਵ, ਖਵਾਵਾਂਗੇ ਖੋਆ।
ਦਿਖਾਉਣਾ ਕਿ ਖਵਾਵਾਂਗੇ? ਖਵਾਉਣ ਦਾ ਫਾਇਦਾ ਵੀ ਕਿ ਨਹੀਂ? ਨਹੀਂ ਵੀ ਇਹ ਕਹਿੰਦੇ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਹਨਾ, ਵੀ ਖੋਆ ਦਿਖਾਉਣ ਦਾ ਕੀ ਫਾਇਦਾ, ਕਹਿ ਵੀ ਖਵਾਉਣ ਦਾ ਫਾਇਦਾ ਹਨਾ, ਦੇਖਣ ਦਾ।
ਗਾਜਰਾਂ ਪਾ ਕੇ ਬਣਾਵਾਂਗੇ ਆਪਾਂ ਖੋਆ, ਗਜਰੇਲਾ ਹਨਾ। ਤੇ ਆਪਣੇ ਇੱਧਰ ਬੈਠੇ ਆ ਪਸ਼ੂ, ਆਰਾਮ ਕਰ ਰਹੇ ਆ, ਧੁੱਪ ਦਾ ਆਨੰਦ ਮਾਣੀ ਜਾਂਦੇ। ਦੇਖੋ ਅੱਜ ਤਾਂ ਇਹਨਾਂ ਨੂੰ ਨਵਾਉਣ ਵਾਲਾ ਦਿਨ ਸੀਗਾ,
ਕੱਲ੍ਹ ਨਵਾਤੇ।
ਕੱਲ੍ਹ ਨਵਾਤੇ ਸੀ ਆਪਾਂ ਤੇ ਅੱਜ ਜ਼ਿਆਦਾ ਵਧੀਆ ਧੁੱਪ ਲੱਗੀ ਸੀ, ਕੱਲ੍ਹ ਠੰਡੀ ਮੱਠੀ ਜਿਹੀ ਸੀਗੀ।
ਮੈਂ ਕਿਹਾ ਤੂੰ ਪਤਾ ਨਹੀਂ ਕੋਈ ਗਾਂਹ ਲੱਗੇ ਕਿ ਨਾ ਲੱਗੇ,
ਇਹ ਨਹੀਂ ਪਤਾ ਹੈਗਾ ਹੁਣ ਨਾ।
ਤਾਂ ਹੀ ਕੱਲ੍ਹ ਮੈਂ ਨਵਾ ਹੀ ਦਿੱਤੇ।
ਹੁਣ ਆਪਾਂ ਇਹਨਾਂ ਨੂੰ ਕਰਦੇ ਆ ਬਣਾਉਣ ਦੀ ਤਿਆਰੀ। ਸਿਲੰਡਰ ਲਾਉਣ ਚੱਲੇ ਆ ਤੇ ਮੇਰਾ ਇਰਾਦਾ ਸੀ ਪਹਿਲਾਂ ਆਪਾਂ ਚਾਹ ਬਣਾ ਲੈਂਦੇ। ਹੈਂ, ਪੀਣੀ ਹੈ ਚਾਹ ਤੁਸੀਂ?
ਚਾਹ ਬਣਾ ਲਓ ਤੁਸੀਂ ਪਹਿਲਾਂ। ਇੱਕ ਬਈ ਇੱਕ ਹੋਰ ਗੱਲ ਆ,
ਇੱਕ ਤਾਂ ਚਾਹ ਤੇ ਸਾਰਾ ਦਿਨ।
ਚਾਹ ਨਹੀਂ, ਮੈਂ ਤੁਹਾਨੂੰ ਇਹ ਕਹਿੰਦਾ ਤੁਹਾਡੇ ਨਾਲ ਵੀ ਗੁੱਸਾ ਵੀ ਹੈ ਨਾ, ਤੁਸੀਂ ਸ਼ਾਰਟ ਨੂੰ ਸਾਡੇ ਨੂੰ ਬਹੁਤ ਪਿਆਰ ਦਿੰਦੇ ਆ ਤੇ ਵਲੌਗ ਨੂੰ ਬਈ ਕਿਉਂ ਨਹੀਂ ਦੇਖਦੇ?
ਹਾਂਜੀ,
ਵਲੌਗ ਵੀ ਦੇਖਿਆ ਕਰੋ ਸਾਡੇ ਹਨਾ।
ਕੀ ਗੱਲ, ਚੰਗਾ ਨਹੀਂ ਲੱਗਦਾ ਸੀ ਹੱਸਦੇ ਖੇਡਦੇ ਨਾ?
ਵਲੌਗ ਕਿਹੜਾ ਹੁੰਦਾ, ਆਪਣੀ ਹਾਸੇ ਖੇਡੇ ਵਾਲੀਆਂ ਗੱਲਾਂ ਹੀ ਹੁੰਦੀਆਂ ਨਾ।
ਹਾਂਜੀ।
ਅੱਜ ਅਸੀਂ ਸ਼ਹਿਰ ਗਏ ਤੇ ਉੱਥੇ ਇੱਕ ਭੈਣ ਮਿਲੀ, ਕਹਿੰਦੀ ਬਈ ਰਾਤ 50 ਰੁਪਈਆਂ ਪਿੱਛੇ ਲੜੀ ਜਾਂਦੇ ਸੀ ਤੁਸੀਂ, ਤੇ ਸੋਹਣੇ ਲੱਗਦੇ ਤੁਹਾਡੇ ਲਾਈਵ ਵੀ ਹਨਾ ਕਹਿੰਦੇ। ਤੇ ਇੱਕ ਬਾਈ ਪਾਕਿਸਤਾਨ ਵਾਲੇ ਆਏ ਸੀ, ਉਹਨਾਂ ਦੇ ਲਾਈਵ 'ਚ ਗਏ, ਫਿਰ ਉਹ ਵੀ ਗੱਲਾਂ ਬਾਤਾਂ ਕਾਫੀ ਟਾਈਮ ਲੰਮਾ ਟਾਈਮ ਕਰੀ ਗਏ ਆਪਣੇ ਨਾਲ ਰਾਤ 9:30 ਵਜੇ ਤਾਈਂ।
ਹਾਂਜੀ,
ਤੇ ਤਾਂ ਕਰਕੇ ਵਲੌਗ ਵੀ ਬਾਈ ਦੇਖਿਆ ਕਰੋ ਤੇ ਇਹਨਾਂ ਨਾਲ ਸਾਡੀ।
ਲਾਈਵ ਆਪਾਂ ਕਦੇ ਕਦੇ ਹੁੰਦੇ ਆ ਕਿਉਂਕਿ ਡੇਲੀ ਟਾਈਮ ਨਹੀਂ ਲੱਗਦਾ ਨਾ।
ਸੋ ਅੱਜ ਲਈ ਇੰਨਾ ਹੀ।
ਹੁਣ ਅਸੀਂ ਲੱਗੇ ਆ ਘਿਓ ਬਣਾਉਣ ਤੇ ਪਹਿਲਾਂ ਬਣਾਉਣੇ ਆ ਚਾਹ, ਫਿਰ ਉਸ ਤੋਂ ਬਾਅਦ ਬਣਾਵਾਂਗੇ ਘਿਓ, ਕਿਉਂਕਿ ਚਾਹ ਪੀ ਕੇ ਹੋ ਕੇ ਆਪਾਂ ਕਰੜੇ ਜੇ ਤੇ ਫਿਰ ਆਪਾਂ ਘਿਓ ਤੇ ਬਹਿ ਜਾਂਗੇ ਬਣਾ ਕੇ, ਘਿਓ ਤੇ ਬਹਿ ਜਾਂਗੇ ਵੀ ਘੰਟਾ ਤਾਂ ਲੱਗ ਹੀ ਜਾਣਾ ਘਿਓ ਬਣਾਉਣ ਤੇ, ਕਾਫੀ ਜ਼ਿਆਦਾ ਬਣੂਗਾ ਘਿਓ, ਕੜਾਹੀ ਭਰ ਜਾਣੀ ਹੈ।
ਜੇ ਬਹਿਣਾ ਹੀ ਆ ਤਾਂ ਫਿਰ ਭੱਠੀ ਤੇ ਬਹਿ, ਘਿਓ ਤੇ ਬਹਿ ਕੇ ਤੇਰਾ ਕੀ ਬਣ।
ਨਹੀਂ ਨਾ, ਬਣਾਉਂਗੀ ਤਾਂ ਸਹੀ ਨਾ ਬਹਿ ਕੇ ਨਾ।
ਖੁਰਚਣੇ ਤੇ ਐਂ ਕਹਿੰਦਾ, ਖੁਰਚਣੇ ਡਿਊਟੀ ਤੇ ਐਂ ਕਹੀਦਾ ਹੁੰਦਾ।
ਖੁਰਚਣੇ ਦੀ ਡਿਊਟੀ ਵੀ ਘਿਓ ਤੇ, ਜਿਵੇਂ ਕਹਿੰਦੇ ਹੁੰਦੇ ਨਾ ਖੋਏ ਤੇ ਬਹਿਣਾ ਨਾ, ਖੋਆ ਕੱਢਣ ਬਹਿਣਾ, ਜਿਹੜਾ ਬੰਦਾ ਬਹਿੰਦਾ ਹੁੰਦਾ ਉਹ ਕਹਿ ਦਿੰਦਾ ਖੋਏ ਤੇ ਬੈਠਾ।
ਘਿਓ ਤੇ ਬਹਿ ਜਾਣਾ। ਅੱਗੇ ਪਿੰਡ ਰਹਿੰਦੇ ਹੁੰਦੇ ਕਹਿੰਦੇ ਨਾ ਖੋਆ ਬੂਹਾ ਲਾ ਦਿਓ ਨਾ ਜੀ, ਕੋਈ ਵੇਖ ਨਾ ਲਵੇ ਵੀ ਆਪਣਾ ਤਾਂ ਹੁਣ ਨਿੱਤ ਦਾ ਹੀ ਕੰਮ।
ਹਾਂ। ਨਹੀਂ, ਹੁਣ ਨਹੀਂ ਉਹ ਗੱਲਾਂ ਰਹਿ ਗਈਆਂ, ਹੁਣ ਤਾਂ ਜੋ ਵੀ ਚੀਜ਼ ਘਰੇ ਬਣਦੀ ਆਪਾਂ ਵੀਡੀਓ ਦੇ ਵਿੱਚ ਉਵੇਂ ਦਿਖਾਉਂਦੇ ਆ ਨਾ, ਸਾਰਾ ਕੁਝ ਦਿਖਾਈ ਜਾਂਦੇ ਆ ਤੇ ਵੈਸੇ ਐ ਨਹੀਂ ਹੁੰਦਾ ਕੁਝ ਵੀ ਹੈ ਨਾ।
ਹਨਾ। ਉਹਨਾਂ ਵੀਡੀਓ 'ਚ ਵੀ ਦਿਖਾ ਦਿੰਦੇ ਆ, ਸਾਰਾ ਕੁਝ ਕਰ ਦਿੰਦੇ ਆ।
ਚਲੋ ਵੇਖ ਕੇ ਕਈਆਂ ਭੈਣ ਭਰਾਵਾਂ ਨੂੰ ਆਰ ਵੀ ਆ ਜਾਂਦਾ ਨਾ ਵੀ ਇਹਨਾਂ ਨੇ ਬਣਾ ਲਿਆ, ਆਪਾਂ ਵੀ ਬਣਾ ਲਈਏ ਨਾ। ਬਣਾਓ, ਸਰਦੀ ਆ ਗਈ ਆ ਤੇ ਖਾਓ ਹੁਣ ਘਿਓ ਤੇ ਖੋਆ, ਬਸ ਆਹੀ ਇਹਦੇ ਦਿਨ ਆ 2 ਮਹੀਨੇ। ਤੇ ਅੱਜ ਲਈ ਬਸ ਇੰਨਾ ਹੀ, ਤੇ ਮੈਂ ਲੱਗਦੀ ਹਾਂ ਘਿਓ ਬਣਾਉਣ, ਤੇ ਜੇ ਤੁਸੀਂ ਖਾਣਾ ਹੋਇਆ ਤਾਂ ਕੱਲ੍ਹ ਵਾਲੀ ਵੀਡੀਓ 'ਚ ਆ ਜਾਣਾ ਤੁਸੀਂ ਤੇ ਖਾ ਜਾਣਾ। ਧੰਨਵਾਦ ਜੀ, ਬਾਏ। ਵੀਡੀਓ ਨੂੰ ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।